ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat TV YouTube channel ਤੇ। ਅੱਜ ਦੀ ਵੀਡੀਓ ਪਿੰਡ ਚੰਦ ਪੁਰਾਣਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਚਾਰ ਜਾਨਵਰ ਵਿਖਾਉਣੇ ਆ। ਮੌਸਮ ਹੁਣ ਗਰਮੀ ਦਾ ਆ ਗਿਆ ਤੇ ਚਾਰੇ ਨਾਲ ਕੀ ਗਰਮੀ ਰਹਿਤ ਆ। ਆ ਵੱਡੀ ਜਰਸੀ ਤੋਕੜ ਆ, ਦੁੱਧ ਹੈਗਾ ਚੰਗਾ। ਇੱਕ ਪਰੇ ਖੜੀ ਆ ਗੱਭਣ, ਆ ਜਰਸੀ ਤਾਜੀ ਸੂਈ ਆ। ਇੱਕ ਇੱਧਰ ਲਾਲ ਵੈੜ ਤਾਜੀ ਸੂਈ ਆ, ਮੋਟਾ ਮੋਟਾ ਥਾਣ ਆ, ਨਿੱਕੇ ਨਿੱਕੇ ਮੁੱਲ ਹੋਣਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਨਾਂ ਰਛਪਾਲ ਸਿੰਘ, ਪਿੰਡ ਚੰਦਪੁਰਾਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਨਾਮ ਦੱਸ ਦੀ, ਫੋਨ ਨੰਬਰ ਦੱਸ।
8548808781, 8548808781।
ਇਹ ਤੋਂ ਹੀ ਕਰ ਸ਼ੁਰੂ, ਗੋਲ ਜੀ ਤੋਂ।
ਇਹ ਪਹਿਲਾ ਸੂਆ ਸੂਈ ਆ ਸਾਹੀਵਾਲ ਵੱਛੀ। ਇਹ ਤਕਰੀਬਨ 2 ਘੰਟੇ ਹੋਏ ਸੂਈ ਨੂੰ, ਮਗਰ ਇਹਦੇ ਵੱਛਾ।
ਕਿੰਨਾ ਕੁ ਦੁੱਧ ਦੇ ਦੂੰ?
ਦੁੱਧ ਦੇਣਾ ਚਾਹੀਦਾ ਬਾਹਲਾ ਨਹੀਂ, 13 14 ਮੰਨ ਕੇ ਲਓ ਦੂਜਾ। ਇੰਨਾ ਕੁ ਤਾਂ ਕੱਢੂਗੀ ਆਰਾਮ ਨਾਲ, ਝੋਲੀ ਝਾਲੀ ਆ, ਖੁੱਲੀ ਝੋਲੀ ਵਾਲੀ ਆ।
ਨਿੱਕਾ ਜਿਹਾ ਮੁੱਲ, ਨਿੱਕਾ ਜਿਹਾ, ਨਿੱਕਾ ਜਿਹਾ, ਨਿੱਕਾ ਜਿਹਾ।
ਨਿੱਕਾ ਜਿਹਾ ਮੁੱਲ 42 ਚ ਮਾਨਤਾਨ ਕਰ ਦਾਂਗੇ ਆਪਾਂ।
ਕੱਢ ਬਾਹਰ ਨੂੰ।
ਬਾਹਰ ਵੇਖ ਲੈਂਦੇ ਜੇ ਬੱਚੇ ਤੋਂ ਬਿਨਾਂ ਨਿਕਲ ਆਈ ਤਾਂ।
ਅੱਛਾ, ਹਾਂ, ਪਰ ਤਾਜ਼ਾ ਸੂਏ ਦਾ ਜਾਨਵਰ ਕਰਦਾ ਹੀ ਹੁੰਦਾ।
ਬੱਚੇ ਦਾ ਬਾਹਲਾ ਕਰਦੀ ਆ, ਤਾਂ ਹੀ ਉਹ ਤਾਂ ਬਾਹਰ ਨਹੀਂ ਕੱਢੇ, ਨਹੀਂ ਆਪਾਂ ਬਾਹਰ ਕੱਢ ਕੇ ਵੀਡੀਓ ਬਣਾ ਲੈਣੀ ਸੀ।
ਦੋਸਤੋ, ਤਾਜ਼ੀਆਂ ਸੂਈਆਂ ਕਰਕੇ ਵਹਿੜਾਂ ਬਾਈ ਨੇ ਤਾਂ ਬਾਹਰ ਨਹੀਂ ਕੱਢੀਆਂ। ਬਾਈ ਕਹਿੰਦਾ ਬੱਚਿਆਂ ਦਾ ਥੋੜਾ ਜਿਹਾ ਵੱਧ ਕਰਦੀਆਂ, ਫਿਰ ਬੱਚੇ ਨਾਲ ਚੱਕ ਚੱਕ ਲੈ ਜਾਣੇ ਪੈਣੇ, ਕਿਉਂਕਿ ਬੱਚੇ ਹਜੇ ਇਹਨਾਂ ਦਾ ਸੂਈਆਂ ਹੀ ਹੋਣਾ ਵਹਿੜਾ ਤੇ ਬੱਚਿਆਂ ਨੇ ਤੁਰਨਾ ਨਹੀਂ, ਚੱਕ ਕੇ ਬੱਚੇ ਲੈ ਜਾਣੇ ਪੈਣੇ ਆ, ਤਾਂ ਬਾਈ ਕਾਲੋਂ ਜੀ ਕਰ ਗਿਆ।
ਇਹਨੂੰ ਤਾਂ ਹਜੇ 2 ਘੰਟੇ ਹੋਏ ਆਗੇ, ਜਾਂ ਜਿੰਨਾ ਤੁਰ ਕੇ ਆਉਂਦੀਆਂ ਆਪਾਂ ਤੋਰ ਦਿਆਂਗੇ।
13 14 ਮੰਨ ਕੇ ਕੋਈ ਵੀ ਸੌਦਾ ਕਰ ਲੇ। ਬਾਈ ਕਹਿੰਦਾ ਪਹਿਲੇ ਸੂਏ ਸੂਈ ਆ, ਭਾਰੀ ਭੂਰੀ ਬਹੁਤ ਆ, ਚਾਰ ਚੁਫੇਰੋਂ ਗੋਲ ਮਟੋਲ ਪਈ ਆ, ਜੇਰ ਹੋਰ ਘੰਟੇ ਖੰਡ ਤੱਕਰ ਪੈ ਜੂਗੀ। ਜੇਰ ਦੀ ਬਾਈ ਵੀਡੀਓ ਬਣਾ ਕੇ ਰੱਖ ਲੂ, ਫੋਟੋਆਂ ਖਿੱਚ ਕੇ ਰੱਖ ਲੂ। ਜਿਹਨੇ ਪੈਸੇ ਲਾਉਣੇ ਆ ਅਗਲੇ ਦਾ ਹੱਕ ਬਣਦਾ ਵੇਖਣ ਦਾ, ਅਗਲਾ ਤਸੱਲੀ ਕਰ ਲੇ। 42,000 ਦੀ ਦੇ ਦੇਣੀ ਆ। ਸਾਹੀਵਾਲ ਨਸਲ ਦੀ ਵੈੜ, ਮੱਝ ਵਰਗਾ ਦੁੱਧ ਹੋਊ। ਜਿਹੜੇ ਹਿਸਾਬ ਨਾਲ ਪਹਿਲਣ ਉਸ ਹਿਸਾਬ ਨਾਲ ਥਣ ਬਹੁਤ ਚੰਗਾ ਕੱਢਿਆ ਕਰਮ ਵਾਲੀ ਨੇ, ਮੋਟਾ ਹੱਥ ਦੀ ਚਵਾਈ ਵਾਲਾ ਜਾਨ ਵਾਲਾ ਥਣ ਆ, 13 14 ਕਿਲੋ ਦੁੱਧ।
ਇੱਕ ਵਾਰੀ ਬੱਚਾ ਮੈਂ ਥੱਲੇ ਲਾਤਾ ਏ, ਯਾਨੀ ਦੁੱਧ ਬੋਲਾ ਨਹੀਂ ਕੱਢਿਆ, ਐਵੇਂ ਮੈਂ ਕਹੀ ਜਾਵਾਂ ਕਿਲੋ ਕੱਢਿਆ 2 ਕਿਲੋ ਕੱਢਿਆ, ਕੁਛ ਵੀ ਨਹੀਂ ਅਜੇ।
ਠੀਕ ਹੈ।
ਬੱਚਾ ਲਾ ਕੇ ਧਾਰਾਂ ਚੈੱਕ ਕਰੀਆਂ ਸੀ, ਉਹ ਸਹੀ ਆ।
ਚਵਾਈ ਕਿਵੇਂ ਆ?
ਉਹ ਚਵਾਈ ਇੱਕ ਨੰਬਰ ਆ।
ਚਵਾਈ ਇੱਕ ਨੰਬਰ ਆ। ਬਾਈ ਕਹਿੰਦਾ ਆਪਾਂ ਐਵੇਂ ਝੂਠ ਮਾਰ ਦਈਏ 2 ਕਿਲੋ ਬੌਲਾ ਕੱਢ ਲਿਆ, 2.5 ਕੱਢ ਲਿਆ, ਬੌਲਾ ਬੂਲਾ ਡੱਕਾ ਨਹੀਂ ਕੱਢਿਆ ਕੋਈ। ਬੱਚਾ ਲਾਇਆ, ਬੱਚੇ ਨੂੰ ਬੌਲਾ ਪਿਆਇਆ ਤੇ ਧਾਰਾਂ ਮਾਰ ਕੇ ਵੇਖੀਆਂ, ਕਿਉਂਕਿ ਪਹਿਲਣ ਕਰਕੇ ਕਿ ਚਵਾਈ ਕਿੱਦਾਂ। ਚਵਾਈ ਬਾਈ ਕਹਿੰਦਾ ਇੱਕ ਨੰਬਰ ਆ। 13 14 ਕਿਲੋ ਦੁੱਧ ਮੰਨ ਕੇ ਕੋਈ ਵੀ ਸੌਦਾ ਕਰ ਲੇ, ਗਰਮੀਆਂ ਦਾ ਤੋਹਫਾ, ਮੱਝ ਵਰਗਾ ਦੁੱਧ।
ਬਿਨਾਂ ਨਿਆਣੇ ਤੋਂ ਹੀ ਮੈਂ ਧਾਰਾਂ ਮਾਰੀਆਂ, ਐਵੇਂ ਜਿਵੇਂ ਪਹਿਲਣ ਕਰਕੇ ਮਾੜੀ ਜੀ ਕੀਤੀ ਇਹਨੇ, ਕੁਛ ਵੀ ਨਹੀਂ ਕੀਤਾ ਗਿਆ, ਪਹਿਲਣ ਵਾਲੇ ਤਾਂ ਲੱਛਣ ਹੀ ਹੈ ਨਹੀਂ ਗਾਂ ਦੇ।
ਅੱਛਾ, ਮੱਝ ਵਰਗਾ ਦੁੱਧ ਹੋਊ, ਕਿਉਂਕਿ ਸਾਹੀਵਾਲ ਦਾ ਦੁੱਧ ਮੱਝਾਂ ਵਰਗਾ ਦਾ ਸਾਰੇ ਜਾਣਦੇ ਆ।
ਹਾਂ,
ਤੇ ਮੱਝ ਲਾਉਂਗੇ 13 14 ਕਿਲੋ ਦੁੱਧ ਵਾਲੀ ਘੱਟੋ ਘੱਟ ਲੱਖ ਦੀ ਆਊਗੀ ਤੇ 42 ਚੋਂ ਮਾਨਤਾਨ ਹੋ ਜੂ। ਗਰਮੀਓ ਗਰਮੀ ਵਧੀਆ ਖੁੱਲਾ ਦੁੱਧ ਪਿਆ ਜੂ, ਜੇ ਕਿਸੇ ਨੇ ਘਰੇ ਦੁੱਧ ਪੀਣ ਨੂੰ ਲੈਣੀ ਆ। ਜਮਾਂ ਜਾਇਜ਼ ਮੁੱਲ 42,000 ਦੀ ਦੇ ਦੇਣੀ ਆ। ਪਹਿਲਣ ਵਾਲਾ ਤਾਂ ਬਾਈ ਕਹਿੰਦਾ ਕੋਈ ਗੱਲਬਾਤ ਹੀ ਨਹੀਂ ਵੈੜ ਚ, ਬਿਨਾਂ ਨਿਆਣੇ ਤੋਂ ਚਵਾਈ ਧਾਰਾਂ ਮਾਰੀਆਂ, ਚਵਾਈ ਨਹੀਂ ਕੀਤੀ, ਧਾਰਾਂ ਮਾਰੀਆਂ ਤੇ ਲੱਤ ਵੀ ਨਹੀਂ ਚੱਕੀ। 2 ਨੰਬਰ ਜਰਸੀ ਬਾਈ।
ਇਹ ਬਈ ਹੁਣੇ ਸੂਈ, ਅੱਧਾ ਘੰਟਾ ਹੀ ਹੋਇਆ ਇਹਨੂੰ ਹਜੇ।
ਠੀਕ ਆ,
ਇਹਦੇ ਮਗਰ ਵੱਛਾ, ਦੁੱਧ ਪਿਆ ਜੂ 16 17 15 ਮੰਨ ਕੇ ਆਪਣੇ ਕੋਲ ਕੋਈ ਭੈਣ ਭਰਾ ਲੈ ਲਵੇ।
ਜਾਇਜ਼ ਜਿਹਾ ਮੁੱਲ
ਇਹ 50 ਚੋਂ ਛੋੜ ਕਰਾਂਗੇ 200 ਰੁਪਈਆ।
ਦੁੱਧ 15-16 ਕਿਲੋ ਪਿਆਜੂ ਬਾਈ ਕਹਿੰਦਾ। 2 ਨੰਬਰ ਜਰਸੀ 15 ਕਿਲੋ ਮੰਨ ਕੇ ਕੋਈ ਵੀ ਸੌਦਾ ਕਰ ਲੇ। ਅੱਧਾ ਕੁ ਘੰਟਾ ਹੋਇਆ ਸੂਈ ਨੂੰ, ਮਗਰ ਇਹਦੇ ਵੱਛਾ, 1 ਨੰਬਰ ਦੇ ਮਗਰ ਵੱਛੀ ਆ। ਵਜਨ 1 ਨੰਬਰ ਵੈੜ ਚ ਵੀ ਬਹੁਤ ਆ।
ਕੱਦ ਦਰਮਿਆਨੇ ਦੀ ਆ, ਮੁੜ ਕੇ ਅਗਲਾ ਕਹਿੰਦਾ ਛੋਟੀ ਵੱਡੀ ਹਨਾ, ਇਹ ਦਰਮਿਆਨੇ ਕੱਦ ਦੀ, ਆਪਾਂ ਬਾਹਲੀ ਵੱਡੀ।
ਹਾਂ ਦੋਸਤੋ, ਹਰੇਕ ਵੀਡੀਓ 'ਚ ਕਹੀਦਾ ਭਰਾਵੋ ਕਿ ਵੀਡੀਓ ਕਾਲ ਤੇ ਤਸੱਲੀ ਕਰ ਲਿਆ ਕਰੋ। ਵੀਡੀਓ ਤੇ ਤੁਹਾਨੂੰ ਪਤਾ ਲੱਗ ਜਾਂਦਾ ਕਿ ਕਿਹੜੇ ਪਿੰਡ ਕੀ ਜਾਨਵਰ ਖੜਾ। ਜਦੋਂ ਵੀਡੀਓ ਤੇ ਤੁਹਾਡੇ ਮਨ ਲੱਗ ਗਿਆ ਜਾਨਵਰ, ਉਦੋਂ ਬਾਅਦ ਚ ਅਗਲੇ ਦਾ ਨੰਬਰ ਵੀ ਤੁਹਾਨੂੰ ਮਿਲ ਜਾਂਦਾ, ਐਡਰੈਸ ਵੀ ਤੁਹਾਨੂੰ ਮਿਲ ਜਾਂਦਾ। ਅਗਲੇ ਦੇ ਨੰਬਰ ਤੇ ਵੀਡੀਓ ਕਾਲ ਕਰੋ, WhatsApp video call. Video call ਤੇ ਜਾਨਵਰ ਵੇਖੋ ਕਿੱਡਾ ਕੁ ਕੱਦ ਹੈ, ਥਣ ਭਾਂਡੇ ਦਾ ਚੰਗਾ, ਕੋਈ ਇਲਤ ਬਿਲਤ ਤਾਂ ਨਹੀਂ ਕਰਦੀ। ਅਗਲੇ ਤੋਂ ਹੱਥ ਪੱਲਾ ਲਵਾ ਕੇ ਵੇਖੋ।
ਐਲਤ ਬੈਲਤ ਕਰਨ ਵਾਲੀਆਂ ਹੈ ਨਹੀਂ, ਜਮਾਂ ਠੰਡੀਆਂ ਹੀ ਆ, ਉਹ ਜਿਹਾ ਕੋਈ ਚੱਕਰ ਨਹੀਂ।
ਹਾਂ, ਨਹੀਂ ਉਹ ਤਾਂ ਸੀ, ਆਪਾਂ ਹੁਣ ਅਗਲੇ ਦੀ ਜਾਣਕਾਰੀ 'ਚ ਵਾਧਾ ਕੀਤਾ ਕਿ ਤੁਸੀਂ ਪੈਸੇ ਲਾਉਣੇ, ਤੁਹਾਡਾ ਹੱਕ ਬਣਦਾ।
ਹਾਂ ਹਾਂ, ਨਹੀਂ ਵੀ ਤਸੱਲੀ ਆਪਾਂ ਹੁਣ ਵੀ, ਮੈਂ ਹਰ ਵੀਡੀਓ 'ਚ ਅੱਗੇ ਵੀ ਕਹਿਣਾ, ਹੁਣ ਵੀ ਕਹਿਣਾ ਬਈ ਮੇਰੇ ਘਰੇ ਫੁੱਲ ਤਸੱਲੀ ਕਰਕੇ ਜਾਓ।
ਹਾਂ,
ਮੈਂ ਅਗਲੇ ਦੇ ਘਰ ਦੀ ਆਪਾਂ ਭੋਰਾ ਗਰੰਟੀ ਨਹੀਂ ਲੈਣੀ ਕਿ ਅਗਲੇ ਦੇ ਘਰੇ ਜਾ ਕੇ ਕਈ ਐਵੇਂ ਫੋਨ ਲਾਈ ਜਾਣਗੇ, ਯਾਰ ਇਹਦਾ ਦੁੱਧ ਪੀ ਲਾ, ਦੱਸ ਦੁੱਧ ਪੀ ਲੈ ਤੂੰ ਵੀ ਕਹੀ ਜਾਊਗਾ ਵਟਾ ਦੇ ਯਾਰ ਸਾਨੂੰ ਇਹ। ਫਿਰ ਉਹ ਗੱਲਾਂ ਕਿਹੜੀਆਂ, ਦੁੱਧ ਪੀ ਲਾ, ਦੁੱਧ ਦਾ ਗਾਂ ਦਾ ਥੋੜਾ ਪੀਲਾ ਹੁੰਦਾ ਹੀ ਆ।
ਇੱਥੇ ਤਸੱਲੀ ਕਰ ਲਓ।
ਹਾਂ, ਆਪਣੇ ਘਰੇ ਤਸੱਲੀ ਕਰ ਲਓ। ਬਹਾਨਾ ਹੀ ਅਗਲਾ ਉਹ ਜਿਹਾ ਬਣਾਉਂਦਾ, ਦੱਸ ਉਹ ਮੰਨਣ ਵਾਲਾ ਹੀ ਨਹੀਂ ਹੁੰਦਾ ਗਿਆ ਬਹਾਨਾ ਯਾਰ। ਕੋਈ ਚੱਜ ਨਾਲ ਬਹਾਨਾ ਬਣਾਵੇ ਤਾਂ ਚੱਲ ਬੰਦਾ ਮੰਨ ਵੀ ਲੈਂਦਾ ਹਨਾ।
ਹਾਂ, ਕੋਈ ਗਾਂਹ ਪਿਛਾਂਹ ਕਰ ਵੀ ਲਵੇ, ਕੋਈ ਬਣਦੀ ਗੱਲ ਕਰੇ ਤਾਂ।
ਹਾਂ, ਬਣਦੀ ਗੱਲ ਕਰੇ, ਜਾਇਜ਼ ਗੱਲ ਹੋਵੇ ਤਾਂ ਫਿਰ ਬੰਦਾ ਕਹੇ ਉਹ ਜਿਹਾ ਕੰਮ ਵੀ ਕਰ ਲੈਂਦਾ। ਪਰ ਰੌਲਾ ਤਾਂ ਐਂ ਵੀ ਐਵੇਂ ਨਜਾਇਜ਼ ਕਰੀ ਜਾਣਾ।
ਹਾਂ,
ਉਹ ਪਹਿਲਾਂ ਹੋਰ ਗੱਲ ਵੀਡੀਓ ਵੇਖ ਲੈਂਦੇ, ਮੁੜ ਕੇ ਕਹਿ ਦਿੰਦੇ ਸਾਨੂੰ ਵੱਡੀ ਲੱਗੀ ਜਾਂ ਛੋਟੀ ਲੱਗੀ ਆ ਗਈ।
ਹੂੰ
ਪਹਿਲਾਂ ਇਸੇ ਕਰਕੇ ਕਹਿੰਦੇ ਮੇਰੇ ਘਰੇ ਆ ਕੇ ਤਸੱਲੀ ਕਰਕੇ ਜਾਓ, ਕਿਉਂਕਿ ਮਾਲ ਸਾਰਾ ਖਰੀਦਿਆ ਹੁੰਦਾ, ਆਪਣਾ ਘਰ ਦਾ ਕੋਈ ਵੀ ਨਹੀਂਗਾ।
ਹੂੰ ਸਹੀ ਆ। ਮੋਟੇ ਮੋਟੇ ਥਣ ਆ, 15-16 ਕਿਲੋ ਦੁੱਧ ਪਿਆ ਜੂ। ਜਰਸੀ ਬਰੀਡ ਆ, ਹਵਾਨਾ ਪਰ ਪੂਰਾ ਸੋਹਣਾ ਵੱਡਾ, ਮੋਟੇ ਮੋਟੇ ਥਣ ਆ। 50,000 ਚੋਂ ਛੋੜ ਕਰ ਦੂ, 200 ਕਹਿੰਦਾ, ਕੋਈ ਗੱਲ ਨਹੀਂ, 200 ਹੋਰ ਕਰ ਦੂ, ਬੇਫਿਕਰ ਹੋ ਕੇ ਆ ਜਾਓ। 3 ਨੰਬਰ ਤੇ ਆ ਜਾ।
ਇਹ ਜਰਸੀ ਹੈਗੀ ਆ, ਤੋਕੜ ਦੂਜਾ ਸੂਆ ਸੂਈ ਹੋਈ ਆ।
ਹੂੰ
ਇਹਦੀ ਵੱਛੀ ਅਗਲੇ ਨੇ ਰੱਖ ਲਈ, ਵੱਛੀ ਕਰਕੇ ਦੁੱਧ ਮੈਂ ਚੋ ਕੇ ਲਿਆਇਆ ਸੀ ਉੱਥੇ 11 10 11 ਕਿਲੋ।
ਹੂੰ
ਹੁਣ ਇਹ ਕੱਢ ਦੇਵੇ 9 ਕੱਢ ਦੇਵੇ, 8.5 ਕੱਢ ਦੇਵੇ, ਇੰਨਾ ਕੱਢੂਗੀ ਕੋਈ।
ਕਿੰਨੇ ਦੀ?
ਇਹ 27,000 ਰੁਪਏ ਦੇ ਦੇਣੀ ਆ। ਤੇ ਪਰ ਇੱਕ ਗੱਲ ਹੋਰ ਆ ਵੀ ਜਿੱਦੇ ਤਿਆਰ ਹੋਊਗੀ ਇਹ 70,000 ਦੀ ਆ।
ਲਓ ਬਈ ਦੋਸਤੋ, ਜਰਸੀ ਬਰੀਡ ਹੈ, ਜਰਸੀ ਹਾਂ ਸੋਹਣੀ ਆ, ਕੱਦ ਬਹੁਤ ਹੈ,
ਨਸਲ ਵੇਖ ਲਾ ਕਿੰਨੀ ਆ, ਨਾਲੇ ਪਿਓਰ ਪੰਜਾਬ ਵਾਲੀ ਆ, ਇਹ ਵੀ ਗੱਲ ਨਾਲ ਆ।
ਵੱਡੀ ਜਰਸੀ ਹੈ। ਨਾਲੇ ਤਾਂ ਗਰਮੀਓਂ ਗਰਮੀ ਕਰਮਾਂ ਵਾਲੀ ਵਧੀਆ ਦੁੱਧ ਪਿਆਊਗੀ ਤੇ ਹੀਟ ਜਿਹਨੇ ਆ ਹੀ ਜਾਣਾ, ਪਾਊਡਰ ਪੂਡਰ ਅਗਲਾ ਪਾ ਲੇ, ਤੇ ਜੇ ਕਦੇ ਗੱਭਣ ਰਹਿ ਗਈ ਐਡੀ ਜਰਸੀ।
ਤੇ ਸੂਈ ਨੂੰ 2.5 ਤੋਂ 3 ਮਹੀਨੇ ਮਸਾਂ ਹੀ ਹੋਏ ਇਹਦੇ।
ਠੀਕ ਹੈ, ਐਡੀ ਜਰਸੀ ਤੁਹਾਨੂੰ ਵੀ ਪਤਾ ਜੇ ਤਿਆਰ ਹੁੰਦੀ ਕਿੰਨੇ ਪੈਸਿਆਂ ਦੀ ਆ। ਅੱਜ ਦੇ ਦੇਣੀ ਕਿੰਨੇ ਦੀ?
ਇਹ 27,000 ਰੁਪਏ ਦੀ।
27,000 ਦੀ। ਦੁੱਧ ਬਾਈ ਕਹਿੰਦਾ ਅਗਲੇ ਦੇ ਘਰੇ 10-11 ਕਿਲੋ ਦੁੱਧ ਚੋ ਕੇ ਲੈ ਆਏ, ਵੱਛੀ ਅਗਲੇ ਨੇ ਦਿੱਤੀ ਨਹੀਂ। ਦੁੱਧ ਨਿਕਲਿਆ ਵੇ 9 ਨਿਕਲਿਆ ਵੇ 8.5 ਨਿਕਲੇ, ਇੰਨਾ ਦੁੱਧ ਉਹ ਕੰਡਾ ਬਾਲਟੀ ਲਿਆਵੇ, ਜੋਖ ਕੇ ਲੈ ਜੇ। ਵੀਡੀਓ ਬਣਾ ਰਹੇ ਆ 12 ਵਜੇ, ਸਮਾਂ ਜ਼ਰੂਰ ਨੋਟ ਕਰ ਲਿਓ।
ਠੰਡੀ ਠੰਡੀ ਬਹੁਤ ਆ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ ਗਾ।
ਸਮਾਂ ਜ਼ਰੂਰ ਨੋਟ ਕਰ ਲਿਓ, 12 ਵਜੇ ਵੀਡੀਓ ਬਣਾ ਰਹੇ ਆ, ਸ਼ਾਮ ਦੀ ਚਵਾਈ ਸਾਰਾ ਦਿਨ ਪਿਆ। 27,000 ਦੀ ਦੇ ਦੇਣੇ। ਮੰਨ ਲਓ ਤੁਸੀਂ ਅਫਸਰ ਜਰਸੀ ਵਹਿੜ ਲੈਂਦੇ ਆ ਨਾ, ਖੀਰੀ ਵੱਛੀ,
40-40 ਹਜ਼ਾਰ ਨੂੰ ਵੱਛੀਆਂ ਵਿਕੀ ਜਾਂਦੀਆਂ।
ਹਾਂ,
ਜੇ ਵੱਛੀ ਲੈਣੀ ਹੋਵੇ ਤਾਂ ਘੱਟੋ ਘੱਟ 30-35 ਹਜ਼ਾਰ ਤੋਂ ਘੱਟ ਵੱਛੀ ਨਹੀਂ ਹੁੰਦੀ।
ਐਡੀ ਵੱਛੀ 30-35 ਹਜ਼ਾਰ ਤੋਂ ਘੱਟ।
ਤੇ ਜੇ ਇਹ ਵੱਛੀ ਇਹ ਸਾਂਭੋਗੇ, ਨਾਲੇ ਦੁੱਧ ਪਿਆਊਗੀ ਤੇ ਨਾਲੇ ਗਾਂ ਨੂੰ ਦੁੱਗਣੇ ਰੁਪਈਆਂ ਦੀ ਆ, ਦੁੱਗਣੇ ਤੋਂ ਵੀ ਤਿੱਗਣੇ ਕਰ ਜੂਗੀ।
ਹਾਂ ਹਾਂ ਹਾਂ, ਇਹ ਗੱਲ ਨੋਟ ਕਰਨ ਵਾਲੀ ਆ। ਔਸਰ ਵੱਛੀ ਲਓਗੇ ਤੁਸੀਂ, ਹੋ ਸਕਦਾ ਪਹਿਲੇ ਟੀਕੇ ਤੇ ਰਹਿ ਜੇ, ਹੋ ਸਕਦਾ ਪੱਠੇ ਹੀ ਪਾਉਣੇ ਪੈ ਸਕਦੇ ਗਰਮੀਓ ਗਰਮੀ। ਤੇ ਪੱਠੇ ਤਾਂ ਚੱਲ ਇਹਨੇ ਵੀ ਖਾਣੇ ਆ, ਇਹਦੇ ਨਾਲ ਦੁੱਧ ਵੀ ਦੇਣਾ।
ਇਹਨੇ ਤੇ ਦੁੱਧ ਇਹਨੇ ਖਰਚਾ ਕੱਢਦੀ ਆਪਦਾ।
ਹਾਂ, ਆਪਦਾ ਖਰਚਾ ਇਹਨੇ ਮੋੜਨਾ, ਜਮਾਂ ਜਾਇਜ਼ ਮੁੱਲ। ਅੱਗੇ ਆ ਜਾ ਬਾਈ।
ਇਹ ਦੂਜਾ ਸੂਆ ਸੂੰਦੀ ਆ ਵੀਰੇ।
ਵੱਡੀ ਬਹੁਤ ਆ ਜਰਸੀ।
ਵੱਡੀ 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 ਚੰਗੀ ਆ ਵੀ ਵੱਡੀ ਚੰਗੀ ਆ ਤੇ ਸੀਲ ਸਾਊ ਇਹ ਵੀ ਬਹੁਤ ਆ।
ਹਾਂ,
ਇਹ ਤਕਰੀਬਨ ਇੱਕ ਹਫ਼ਤੇ ਦੀ ਕੱਚੀ ਆ।
ਕਿੰਨਾ ਕੁ ਦੁੱਧ ਦੇ ਦੂ?
ਦੁੱਧ ਉਹ ਕਹਿੰਦੇ ਪਹਿਲੇ ਸੂਏ 15 ਕਿਲੋ ਪਿਆ ਹੋਇਆ।
ਨਿੱਕਾ ਜਿਹਾ ਮੁੱਲ।
ਜਮਾ ਜਾਇਜ਼ ਹੀ ਕਰਨੀ ਆ ਵੀ ਇਹ 47,000 ਰੁਪਏ ਦੀ।
4 ਨੰਬਰ 47,000 ਦੀ, 15 ਕਿਲੋ ਦੁੱਧ ਬਾਈ ਦੱਸਦਾ ਕਿ ਪਹਿਲਾਂ ਨੇ ਦਿੱਤਾ, ਹਫਤੇ ਦੀ ਕੱਚੀ ਆ, 47,000 ਦੀ ਦੇ ਦੇਣੀ ਆ। ਮੱਝਾਂ ਵਰਗੇ ਦੁੱਧ ਇਹਦਾ ਹੋਊਗਾ, ਕਿਉਂਕਿ ਇਹਨਾਂ ਦੇ ਵਿੱਚੋਂ HF ਨਸਲ ਦੀ ਵੈੜ ਕੋਈ ਵੀ ਨਹੀਂ। HF ਵੈੜ ਦਾ ਦੁੱਧ ਪਤਲਾ ਹੁੰਦਾ, ਫੈਟ ਘੱਟ ਆਉਂਦੀ ਆ, ਪਰ ਇਹਨਾਂ ਦੇ ਵਿੱਚੋਂ ਤਾਂ HF ਨਸਲ ਦੀ ਵੈੜ ਕੋਈ ਵੀ ਨਹੀਂ। ਮੱਝਾਂ ਵਰਗਾ ਦੁੱਧ। ਦਿਨ ਗਰਮੀ ਦੇ ਆ ਗਏ ਆ, ਹੁਣ ਗਰਮੀਓਂ ਗਰਮੀ ਜ਼ਿਆਦੇ ਵੀਡੀਓ ਗਰਮੀ ਰਹਿਤ ਜਾਨਵਰਾਂ ਦੀ ਹੋਇਆ ਕਰੂਗੀ, ਵਿੱਚ HF ਵੇਖਣ ਨੂੰ ਵੀ ਮਿਲਿਆ ਕਰੂਗਾ। ਇਦਾਂ ਨਹੀਂਗਾ ਕਿ HF ਜਮਾਂ ਹੀ ਨਹੀਂ ਦਿਸਣੀ, HF ਵੀ ਵੇਖਣ ਨੂੰ ਮਿਲਿਆ ਕਰੂ, ਪਰ ਜ਼ਿਆਦੇ ਨਾ ਗਰਮੀ ਰਹਿਤ ਵਹਿੜਾਂ ਦੇ ਆਉਣਗੇ। ਵਲ ਢਿੱਲਾਂ ਪਈਆਂ ਬਹੁਤ, ਲੇਵਾ ਲਾਊ ਬਹੁਤ, ਹਫਤੇ ਦੇ ਅੰਦਰ ਬਾਹਰ ਇਹਨੇ ਬੱਚਾ ਦੇ ਦੇਣਾ। ਸੋਹਣਾ ਵੱਡਾ ਡਬਲ ਹਵਾਨਾ ਤਿਆਰ ਕਰਕੇ ਸੂ।
ਲੇਵਾ ਪੂਰਾ ਪੂਰਾ ਬਣਾਉਗੀ, ਢਿੱਲਾ ਢੁੱਲਾ ਬਹੁਤ ਪਈਆਂ ਹਜੇ।
ਹਾਂ, ਮੋਟਾ ਮੋਟਾ ਥਣ, ਹਵਾਨਾ ਰਬੜ ਵਾਂਗੂ ਵਾਧਾ। 47,000 ਦੀ ਦੇ ਦੇਣੀ ਆ। ਪੂਰੀ ਵੀਡੀਓ ਤੁਸੀਂ ਵੇਖ ਹੀ ਲਈ ਹੈ। ਜਿਹਦੇ ਜਿਹੜਾ ਵੀ ਜਾਨਵਰ ਪਸੰਦ ਆਉਂਦਾ, ਬਾਈ ਦੇ ਘਰੇ ਆ ਜਾਓ, ਆਪਦੀ ਤਸੱਲੀ ਕਰਕੇ ਲੈ ਜਾਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।